ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਆਏ ਹਾਂ ਜੀ ਰਾਣਾ ਫੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ, ਡਿਸਟ੍ਰਿਕਟ ਰਹਿ ਜਾਂਦਾ ਜੀ ਆਪਣਾ ਬਠਿੰਡਾ। ਬਹੁਤ ਸਾਰੇ ਕਸਟਮਰਾਂ ਦਾ ਕਹਿਣਾ ਹੁੰਦਾ ਕਿ ਤੁਸੀਂ ਆਪਣਾ ਦੱਸਿਆ ਕਰੋ ਜੀ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਫਿਰ ਉਹ ਮੈਸੇਜ ਕਰਦੇ ਰਹਿੰਦੇ ਨੇ ਵੀ ਤੁਸੀਂ ਕਿਹੜੇ ਜ਼ਿਲ੍ਹੇ ਦੇ ਵਿੱਚੋਂ ਬੋਲਦੇ ਹੋ। ਆਪਾਂ ਮੌੜ ਮੰਡੀ ਹੈ ਜੀ ਬਠਿੰਡੇ ਦੇ ਵਿੱਚ, ਤੇ ਆਪਾਂ ਜਿਹੜਾ ਤੁਹਾਨੂੰ ਅੱਜ ਦਿਖਾਵਾਂਗੇ ਨਾ, ਪ੍ਰਿੰਸੈਸ ਦੇ ਦਿਖਾਵਾਂਗੇ ਜੀ। ਓਨਲੀ ਪ੍ਰਿੰਸੈਸ ਦੇ ਉੱਤੇ ਵੀਡੀਓ ਬਣਾਵਾਂਗੇ ਆਪਾਂ, ਕਿਉਂਕਿ ਕਾਫੀ ਟਾਈਮ ਹੋ ਗਿਆ ਆਪਾਂ ਇਸ ਤੇ ਵੀਡੀਓ ਹੈ ਜਿਹੜੀ ਉਹ ਨਹੀਂ ਬਣਾਈ। ਆਪਣੇ ਕੋਲੇ ਡਿਜ਼ਾਈਨ ਬਹੁਤ ਜ਼ਿਆਦਾ ਪਏ ਨੇ ਜੀ, ਆਪਾਂ ਵੀਡੀਓ ਦੇ ਵਿੱਚ ਸਾਰੇ ਨਹੀਂ ਦਿਖਾ ਸਕਦੇ। ਇਸ ਤੋਂ ਇਲਾਵਾ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਮਿਲਣਗੇ ਤੇ ਤੁਸੀਂ ਸੈੱਟ ਵਾਈਜ਼ ਲੈਣ ਲਈ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਸੈੱਟ ਵਾਈਜ਼ ਲੈਣ ਲਈ ਤੁਸੀਂ ਆਪਣੇ ਨਾਲ ਪਰਸਨਲੀ ਕਰ ਸਕਦੇ ਹੋ ਗੱਲ, ਤੇ ਆਪਾਂ ਓਨਲੀ ਸਿੰਗਲ ਸੂਟ ਦਾ ਪ੍ਰਾਈਸ ਹੈ ਜਿਹੜਾ ਉਹ ਵੀਡੀਓ ਦੇ ਵਿੱਚ ਦੱਸਾਂਗੇ ਜੀ। AK tax ਦੀ ਵੈਰਾਈਟੀ ਹੈ ਜੀ ਆਪਣੇ ਕੋਲੇ, ਇਹਦੇ ਵਿੱਚ ਕੋਈ ਵੀ ਸ਼ਿਕਾਇਤ ਹੈ ਜਿਹੜੀ ਉਹ ਨਹੀਂ ਰਹਿੰਦੀ। ਆਪਣਾ ਹੋਲਸੇਲ ਐਂਡ ਰਿਟੇਲ ਦੋਨੋਂ ਹੀ ਕੰਮ ਹੈ ਜੀ। ਤੁਸੀਂ ਜੇ ਕਿਸੇ ਨੇ, ਭੈਣ ਨੇ ਜਾਂ ਭਰਾ ਨੇ ਕੰਮ ਕਰ ਰਹੇ ਆ ਜਾਂ ਨਿਊ ਸਟਾਰਟ ਕਰਨਾ ਚਾਹੁੰਦੇ ਨੇ ਤਾਂ ਆਪਣੇ ਨਾਲ ਜੁੜ ਸਕਦੇ ਨੇ ਜੀ। ਹਾਂਜੀ, ਆ ਗਿਆ ਆਪਣਾ ਫਸਟ ਡਿਜ਼ਾਈਨ ਜੀ। ਡਿਜ਼ਾਈਨਿੰਗ ਦੇਖੋ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈ। ਪ੍ਰਿੰਸੈਸ ਹੈ ਜੀ, ਪ੍ਰਿੰਸੈਸ ਹੈਗੀ ਹੈ AK tax ਦੀ। ਆਪਣੇ ਕੋਲੇ ਚਾਲੂ ਮਾਲ ਤਾਂ ਹੁੰਦਾ ਹੀ ਨਹੀਂ, ਇਸ ਗੱਲ ਦੀ ਤਾਂ ਤੁਹਾਨੂੰ ਸਾਰਿਆਂ ਨੂੰ ਗਰੰਟੀ ਹੈਗੀ ਹੋਈ ਹੈ ਜੀ। ਹਾਂਜੀ, ਆਹ ਬਲੈਕ ਕਲਰ ਹੈ ਜੀ, ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਬਲੈਕ ਹੈ। ਇਹਦੇ ਵਿੱਚ ਬਾਟਮ ਹੈ ਨਾ ਜਿਹੜੀ ਉਹ ਸ਼ੈਡੋ ਪ੍ਰਿੰਟ ਦੀ ਰਹਿੰਦੀ ਹੈ। ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਹੈ ਜੀ। ਬਲੈਕ ਕਲਰ ਹੈ ਜੀ, ਵਿਦਆਊਟ ਦੁਪੱਟਾ ਰਹਿਣਗੇ ਜੀ ਇਹ ਸੂਟ ਆਪਣੇ ਕੋਲੇ, ਬਿਨਾਂ ਦੁਪੱਟੇ ਤੋਂ ਮਿਲਣਗੇ ਤੁਹਾਨੂੰ। ਪ੍ਰਾਈਸ ਰਹੂਗਾ ਜੀ 700 ਰੁਪਏ ਓਨਲੀ, ਸਿਰਫ 700 ਦੇ ਵਿੱਚ ਆਪਣੇ ਕੋਲੋਂ ਤੁਹਾਨੂੰ ਇਹ ਸੂਟ ਮਿਲੂਗਾ। ਜੇਕਰ ਤੁਸੀਂ ਕੋਰੀਅਰ ਕਰਾਉਣਾ ਚਾਹੁੰਦੇ ਹੋ ਤਾਂ ਇਹ ਲਾਈਟ weight ਹੀ ਹੁੰਦਾ, ਜ਼ਿਆਦਾ weight ਨਹੀਂ ਹੁੰਦਾ ਇਸ ਦਾ। ਤੇ ਲਗਭਗ ਤੁਸੀਂ ਐ ਮੰਨ ਕੇ ਚੱਲੋ ਵੀ 750 ਦੇ ਕਰੀਬ ਤੁਹਾਨੂੰ ਸੂਟ ਪੈ ਜਾਊਗਾ ਕੋਰੀਅਰ ਕਰਕੇ। ਕੋਰੀਅਰ ਲਾ ਕੇ ਵਿੱਚ 750 ਦਾ ਪੈਂਦਾ ਤੇ ਵਿਦਆਊਟ ਕੋਰੀਅਰ 700 ਦਾ, ਤੁਸੀਂ ਵਿਜ਼ਿਟ ਕਰਕੇ 700 ਦਾ ਲੈ ਸਕਦੇ ਹੋ ਜੀ। ਆਹ ਆਪਣੇ ਕੋਲੇ ਆ ਜਿਹੜਾ, ਇਸ ਦੇ ਵਿੱਚ ਬਲੈਕ ਕਲਰ ਆ ਗਿਆ। ਸੈਕਿੰਡ ਕਲਰ ਹੈਗਾ ਜੀ ਇਸ ਦੇ ਵਿੱਚ ਸਕਿਨ ਆ ਗਿਆ ਜੀ, ਸਕਿਨ ਕਲਰ ਬਹੁਤ ਪਿਆਰਾ ਕਲਰ ਹੈ। ਆ ਗਿਆ ਜੀ। ਸੈਕਿੰਡ ਹੈਗਾ ਜਿਹੜਾ ਇਸ ਦਾ ਆ ਡਿਜ਼ਾਈਨ ਕਲਰ ਆ ਗਿਆ ਜੀ, ਡਿਜ਼ਾਈਨ ਉਹੀ ਹੈ, ਸਕਿਨ ਕਲਰ ਰਹੂਗਾ ਜੀ। ਕੱਟ ਪ੍ਰੋਪਰ ਰਹੂਗਾ ਜੀ, ਹਰ ਇੱਕ ਦਾ ਬਣੂਗਾ, ਬਹੁਤ ਕੰਫਰਟੇਬਲ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਹੁੰਦੇ ਨੇ ਜੀ ਇਹ। ਆਹ ਸਕਿਨ ਕਲਰ ਆ ਗਿਆ। ਤੁਸੀਂ ਕੀ ਆ ਸਕਰੀਨਸ਼ਾਟ ਲੈਣਾ ਤੇ ਨਾਲ ਦੀ ਨਾਲ ਆਪਾਂ ਨੂੰ ਕੀ ਹੈ ਮੈਸੇਜ ਕਰ ਦੇਣਾ ਕਿ ਸਾਨੂੰ ਆਹ ਸੂਟ ਲੈਣਾ ਜੀ, ਸਾਡੇ ਲਈ ਰੱਖ ਦਿਓ।
ਹਾਂਜੀ, ਅਗਲਾ ਕਲਰ ਆ ਗਿਆ ਜੀ ਬਲੂ ਕਲਰ। ਅਗਲਾ ਕਲਰ ਆ ਗਿਆ, ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਹੋਣਗੇ ਜੀ। ਜੇ ਤੁਸੀਂ ਸੈੱਟ ਵਾਈਜ਼ ਲੈਣਾ ਚਾਹੁੰਦੇ ਹੋ ਤਾਂ ਹਰ ਇੱਕ ਕਲਰ ਦੇ ਵਿੱਚ ਦੋ ਸੂਟ ਹੋਣਗੇ, ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਹੋਣਗੇ, ਤਾਂ ਇੱਕ ਸੈੱਟ ਦੇ ਵਿੱਚ 6 ਸੂਟ ਆਉਣਗੇ ਜੀ। 6 ਹੋ ਜਾਣਗੇ ਇੱਕ, ਕਿਉਂਕਿ ਦੋ ਦੋ ਹੁੰਦੇ ਨੇ ਇਹ। ਹਾਂਜੀ, ਤੀਜਾ ਕਲਰ ਆ ਗਿਆ ਆਪਣੇ ਕੋਲ ਇਸ ਦੇ ਵਿੱਚ, ਆਹ ਬਲੂ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ। ਤੁਹਾਨੂੰ ਪਤਾ ਨਹੀਂ ਕਿਵੇਂ ਦਾ ਦਿਖ ਰਿਹਾ ਵੀਡੀਓ ਦੇ ਵਿੱਚ, ਸਹੀ ਹੈ ਵਨੀਤ? ਹਾਂਜੀ, ਕਲਰ ਲਗਭਗ ਸਹੀ ਆ ਰਿਹਾ ਹੈਗਾ। ਪ੍ਰਾਈਸ 700 ਰੁਪਏ ਰਹੂਗਾ ਜੀ, ਓਨਲੀ ਵਿਜ਼ਿਟ ਕਰਕੇ ਲੈਣ ਲਈ 700 ਰੁਪਏ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਡਿਜ਼ਾਈਨ ਜੀ। ਇਹਦੇ ਵਿੱਚ ਨਾ ਆਪਣੇ ਕੋਲੇ ਬਹੁਤ ਵੈਰਾਈਟੀ ਆਈ ਹੈ ਜੀ ਪ੍ਰਿੰਸੈਸ ਦੇ ਵਿੱਚ, ਤੇ ਇੱਕ ਹੈਗਾ ਇਹਦਾ ਕਾਟਨ ਲਾਈਨ ਆਇਆ ਜੀ। ਕਾਟਨ ਲਾਈਨ ਮਤਲਬ ਕਿ ਉਹ ਹੈਗਾ ਗਾ ਆਪਣਾ ਸ਼ਿਮਰ, ਕਾਟਨ ਲਾਨ ਸ਼ਿਮਰ ਹੈ ਜੀ ਇਸ ਦੀ, ਏਕੇ ਟੈਕਸ ਦੀ। ਉਹ ਆਪਣੇ ਕੋਲੇ ਤੁਹਾਨੂੰ ਵਿਦ ਦੁਪੱਟਾ ਤੇ ਵਿਦਆਊਟ ਦੁਪੱਟਾ ਵਾਧੂ ਸਟਾਕ ਮਿਲ ਜੂਗਾ ਜੀ। ਉਹਦੇ ਤੇ ਆਪਾਂ ਵੀਡੀਓ ਬਣਾ ਨਹੀਂ ਪਾਏ, ਕੋਈ ਗੱਲ ਨਹੀਂ, ਜੇ ਟਾਈਮ ਲੱਗਿਆ ਤਾਂ ਆਪਾਂ ਪਾਵਾਂਗੇ ਵੀਡੀਓਜ਼ ਤੇ ਵੀ। ਹਾਂਜੀ, ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆ। ਡਿਜ਼ਾਈਨਿੰਗ ਸਾਰੀ ਸੋਹਣੀ ਹੈ, ਤੁਹਾਨੂੰ ਆਪਾਂ ਇਸ ਲੋਡ ਕਰਕੇ ਦਿਖਾਉਂਦੇ ਹਾਂ ਤਾਂ ਕਿ ਤੁਹਾਨੂੰ ਕਲੀਅਰ ਹੋ ਜੇ। ਮੇਰੇ ਤੋਂ ਡਿਜ਼ਾਈਨਿੰਗ ਪੁੱਠੀ ਜੀ ਦਿਖਾਈ ਗਈ ਸੀ। ਹਾਂਜੀ, ਆ ਆ ਗਿਆ ਜੀ ਆਪਣੇ ਕੋਲੇ pink colour, baby pink tone ਹੈ ਜੀ, ਜ਼ਿਆਦਾ ਡਾਰਕ ਨਹੀਂ ਹੈਗਾ, ਲਾਈਟ ਜਿਹਾ ਪਿੰਕ ਹੈਗਾ। ਸ਼ੈਡੋ ਪ੍ਰਿੰਟ ਦੀ ਬਾਟਮ ਹੈਗੀ ਇਸ ਦੀ। ਅਗਲਾ ਡਿਜ਼ਾਈਨ ਆਪਣਾ ਆ ਗਿਆ ਜੀ, ਪਿੰਕ, ਬੇਬੀ ਪਿੰਕ ਆ ਗਿਆ ਜੀ ਇਸ ਦੇ ਵਿੱਚ। ਪ੍ਰਾਈਸ 700 ਰੁਪਏ ਰਹੂਗਾ ਜੀ, ਓਨਲੀ ਸਿਰਫ 700। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਫਰੋਜੀ, ਲਾਈਟ ਰਾਮਾ ਗ੍ਰੀਨ ਆ ਗਿਆ ਜੀ, ਲਾਈਟ ਫਰੋਜੀ ਜਿਹਾ ਆ ਗਿਆ, ਰਾਮਾ ਗ੍ਰੀਨ ਕਲਰ ਆ ਗਿਆ ਜੀ ਇਹ। ਆ ਰਹੂਗੀ ਜੀ ਇਸ ਦੀ ਬਾਟਮ। ਇਹ ਦੋ ਦੋ ਸੂਟਾਂ ਦੀ ਕੱਟ ਹੈ ਜੀ। ਹਾਂਜੀ, ਇਹ ਨਾ ਆਪਾਂ ਰੋਲ ਤੋਂ ਲਾਹ ਲੈਂਦੇ ਆ ਜੀ, ਡੰਡੇ ਜੇ ਤੋਂ, ਡੰਡੇ ਜਿਹੇ ਚੜ੍ਹੇ ਹੁੰਦੇ ਜਿਹੜੇ, ਉਸ ਤੋਂ ਲਾਹ ਲੈਂਦੇ ਆ ਤਾਂ ਕਿ ਇਹ ਆਪਾਂ ਨੂੰ ਤੰਗ ਜੇ ਨਾ ਕਰਨ। ਨਹੀਂ ਨਾ ਇਹਨਾਂ ਉਹਦੇ ਰੋਲ ਤੇ ਤੁਹਾਨੂੰ ਚੜਾਉਣਾ ਹੀ ਔਖਾ ਹੋ ਜਾਂਦਾ ਜੀ ਜਦੋਂ ਇੱਕ ਵਾਰੀ ਉਹ ਕਰ ਲੈਂਦੇ ਆਪਾਂ। ਹਾਂਜੀ, ਆਹ ਰਾਮਾ ਗ੍ਰੀਨ ਕਲਰ ਆ ਗਿਆ ਜੀ। ਸੈਕਿੰਡ ਕਲਰ ਆਊਗਾ ਜੀ ਰਾਮਾ ਗ੍ਰੀਨ।
ਅਗਲਾ ਕਲਰ ਆਊਗਾ ਜੀ ਇਸ ਦੇ ਵਿੱਚ ਲੈਮਨ, ਲੈਮਨ ਕਲਰ ਆ ਗਿਆ ਜੀ। ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਲੈਮਨ। ਦੇਖੋ ਕਿੰਨਾ ਪਿਆਰਾ ਕਲਰ ਹੈ, ਬਹੁਤ ਸੋਹਣਾ। ਤੁਸੀਂ ਇਸ ਦੇ ਨਾਲ ਦੁਪੱਟਾ ਜਿਹੜਾ ਡਿਜ਼ਾਈਨਰ ਵੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਨਾ ਖੁਦ ਆਪਣਾ ਤਿਆਰ ਕਰਨਾ ਗਿਆ ਹੋਇਆਗਾ ਪ੍ਰਿੰਸੈਸ ਦਾ ਸੂਟ, ਭੇਜੇ ਹੋਏ ਨੇ ਤਿਆਰ ਕਰਨੇ, ਤੇ ਜਦੋਂ ਹੀ ਉਹ ਬਣ ਕੇ ਆ ਗਏ ਨਾ, ਉਹ ਆਪਾਂ ਆਪ ਆਪਣੀ ਡਿਜ਼ਾਈਨਿੰਗ ਕਰੀ ਹੈ ਜੀ, ਉਹ ਕਿਸੇ ਹੋਰ ਦੀ ਡਿਜ਼ਾਈਨਿੰਗ ਨਹੀਂ ਹੈਗੀ, ਉਹ ਆਪਣੀ ਆਪਦੀ ਹੈ ਖੁਦ ਦੀ। ਤੇ ਜਦੋਂ ਤੁਹਾਨੂੰ ਦਿਖਾਵਾਂਗੇ ਨਾ, ਤਾਂ ਤੁਸੀਂ ਦੇਖੋਗੇ ਵੀ ਵਾਹ ਕਮਾਲ, ਬਹੁਤ ਸੋਹਣੀ ਚੀਜ਼ ਬਣੀ ਹੈ। ਤੇ ਉਹ ਲਗਭਗ ਮਤਲਬ ਕਿ ਹਰ ਇੱਕ ਨੂੰ ਪਸੰਦ ਆਊਗਾ ਜੀ। ਹਾਂਜੀ, ਆਹ ਲੈਮਨ ਕਲਰ ਆ ਗਿਆ ਜੀ। ਪ੍ਰਾਈਜ਼ ਰਹੂਗਾ 700 ਰੁਪਏ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਆਹ ਡਿਜ਼ਾਈਨ ਤਾਂ ਆਪਣੇ ਕੋਲੇ ਪਹਿਲਾਂ ਵੀ ਕਈ ਵਾਰੀ ਆ ਗਿਆ ਜੀ, ਬਹੁਤ ਜ਼ਿਆਦਾ ਸੇਲ ਹੈ ਇਸ ਡਿਜ਼ਾਈਨ ਦੀ ਜੀ। ਹਾਂਜੀ, ਆਹ ਬਾਟਮ ਰਹੂਗੀ ਜੀ ਆਪਣੀ, ਡਾਰਕ ਪੀਚ ਕਲਰ ਹੈ ਜੀ, ਇਹ ਪਿੰਕ ਨਹੀਂ ਹੈਗਾ, ਡਾਰਕ ਪੀਚ ਆ ਗਿਆ ਜੀ। ਆਹ ਇਸ ਦੀ ਸ਼ਰਟ ਰਹੂਗੀ ਜੀ। ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤਿੰਨ ਕਲਰ ਹੋਣਗੇ ਜੀ। ਪ੍ਰਾਈਸ 700 ਰੁਪਏ। ਇਸ ਦਾ ਸੈਕਿੰਡ ਕਲਰ ਆ ਗਿਆ ਜੀ ਆਪਣੇ ਕੋਲੇ ਮਸਟਰਡ। ਸੈਕਿੰਡ ਕਲਰ ਆ ਗਿਆ ਜੀ ਇਸ ਦਾ ਆਪਣੇ ਕੋਲੇ ਮਸਟਰਡ। ਇਹ ਨਾ ਬਹੁਤ ਲਾਈਟ weight ਹੁੰਦਾ ਜੀ ਕੱਪੜਾ, ਬਹੁਤ ਜ਼ਿਆਦਾ ਲਾਈਟ weight ਹੈ ਜੀ। ਤੁਸੀਂ ਇਸ ਤੇ ਜਿੱਦਾਂ ਮਰਜ਼ੀ ਪਾ ਸਕਦੇ ਹੋ, ਇਦਾਂ ਵੀ ਲੈਸੇਜ ਲਾ ਕੇ ਵੀ ਤੇ ਵਰਕ ਕਰਾ ਕੇ, ਜੇ ਤੁਸੀਂ ਆਪਣੀ ਚੋਇਸ ਦਾ ਡਿਜ਼ਾਈਨਰ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਵੇਂ ਵੀ ਕਰਵਾ ਸਕਦੇ ਹੋ ਉਸਨੂੰ। ਹਾਂਜੀ, ਆਹ ਆਪਣੇ ਕੋਲੇ ਮਸਟਰਡ ਕਲਰ ਹੈਗਾ ਜੀ, ਲਾਈਟ ਜਿਹਾ ਮਸਟਰਡ ਹੈਗਾ, ਬਹੁਤ ਪਿਆਰਾ ਡਿਜ਼ਾਈਨ ਹੈ, ਅਲੱਗ ਜਿਹੀ ਲੁੱਕ ਆਉਂਦੀ ਹੈ ਜੀ, ਸ਼ਾਹੀ ਲੁੱਕ ਵਾਲੇ ਪੀਸ ਨੇਗੇ। ਪ੍ਰਾਈਸ ਰਹੂਗਾ ਜੀ 700 ਰੁਪਏ ਓਨਲੀ। ਤੀਸਰਾ ਕਲਰ ਆ ਜਾਊਗਾ ਜੀ ਇਸ ਦੇ ਵਿੱਚ ਆਹ ਵਾਲਾ। ਤੀਸਰਾ ਕਲਰ ਆ ਜਾਊਗਾ ਜੀ ਆਪਣੇ ਕੋਲੇ ਆ ਹਲਕਾ ਲਾਈਟ ਮੋਰ ਪੰਖੀ ਜਿਹੀ ਟੋਨ ਦੇ ਵਿੱਚ ਹੈ ਜੀ, ਇਹ ਫਰੋਜੀ ਕਲਰ ਹੀ ਕਹਿ ਸਕਦੇ ਹਾਂ ਆਪਾਂ ਇਸ ਨੂੰ, ਬਹੁਤ ਸੋਹਣਾ ਕਲਰ ਹੈ।
ਅਗਲਾ ਡਿਜ਼ਾਈਨ ਆ ਗਿਆ ਜੀ ਆਪਣਾ ਆਹ ਵਾਲਾ। ਜਿਹੜੇ ਆਪਣੇ ਕੋਲੇ ਆਹ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਆ ਨਾ, ਇਹ ਆਪਣੇ ਕੋਲੇ ਇਹਨਾਂ ਤੋਂ ਬਿਨਾਂ ਵੀ ਬਹੁਤ ਸਾਰੇ ਡਿਜ਼ਾਈਨ ਨੇ ਜੀ। ਆ ਗਈ ਸ਼ਰਟ, ਗ੍ਰੇ ਕਲਰ ਹੈ ਜੀ, ਇਹ ਡਾਰਕ ਗ੍ਰੇ ਨਹੀਂ ਹੈਗਾ, ਕਾਲਾ ਜਿਹਾ ਨਹੀਂ ਹੈਗਾ, ਇੱਕ ਪਿਆਰਾ ਜਿਹਾ ਗ੍ਰੇ ਕਲਰ ਹੁੰਦਾ ਨਾ, ਥੋੜਾ ਜਿਹਾ ਲਾਈਟ ਟੋਨ ਜੀ ਚ, ਲਾਈਟ ਜਿਹਾ ਗ੍ਰੇ ਹੈ। ਸ਼ੈਡੋ ਪ੍ਰਿੰਟ ਦੀ ਬਾਟਮ ਹੈ, ਦੇਖੋ ਪ੍ਰਿੰਟਿੰਗ ਬਾਟਮ ਕਿੰਨੀ ਸੋਹਣੀ ਲੱਗ ਰਹੀ ਹੈ ਇਸ ਦੇ ਨਾਲ। ਤੇ ਆ ਹੈਗਾ ਆਪਣਾ ਕਮੀਜ਼ ਜੀ, ਕੱਟ ਪ੍ਰੋਪਰ ਰਹੂਗੀ ਜੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸੂਟ ਹੈ ਜੀ। ਆ ਆਪਣਾ ਇਸ ਦਾ ਫਸਟ ਕਲਰ ਆ ਗਿਆ ਜੀ ਗ੍ਰੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਡਿਜ਼ਾਈਨਿੰਗ ਸਾਰੀਆਂ ਹੀ ਸੋਹਣੀਆਂ ਨੇ ਜੀ। ਅਗਲਾ ਆ ਗਿਆ ਜੀ ਡਾਰਕ ਲੈਮਨ ਕਲਰ, ਮਸਟਰਡ ਨਹੀਂ ਹੈਗਾ ਜੀ, ਇਹ ਲੈਮਨ ਕਲਰ ਹੀ ਹੈ, ਡਾਰਕ ਕਲਰ ਲਾਈਟ ਹੀ ਹੈ, ਲੈਮਨ ਡਾਰਕ ਹੈ ਜੀ, ਲਾਈਟ ਹੀ ਹੈ ਕਲਰ ਤਾਂ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਪ੍ਰਿੰਟਿੰਗ ਨਾ ਇਸ ਦੀ 3D ਹੁੰਦੀ ਹੈ ਜੀ, 3D printing ਹੁੰਦੀ ਹੈ ਪ੍ਰਿੰਸੈਸ ਦੀ। ਕੱਟ ਪ੍ਰੋਪਰ ਹੈ ਜੀ, ਹਰ ਇੱਕ ਦਾ ਬਣੂਗਾ। ਬਾਕੀ ਜੇ ਤੁਸੀਂ ਡਿਜ਼ਾਈਨਿੰਗ ਵਗੈਰਾ ਕਰਨੀ ਚਾਹੁੰਦੇ ਹੋ ਦੁਪੱਟੇ ਤੇ, ਤਾਂ ਤੁਹਾਨੂੰ ਦੁਪੱਟੇ ਤੇ ਡਿਜ਼ਾਈਨਿੰਗ ਕਰਨ ਵਾਸਤੇ ਵੀ ਕੱਪੜਾ ਇਹਦੇ ਵਿੱਚ ਕਾਫੀ ਨਿਕਲ ਆਉਂਦਾ ਜੀ, ਮਿਲ ਹੀ ਜਾਂਦਾ ਲਗਭਗ। ਵੀਡੀਓ ਤੇ ਐਂਡ ਤੱਕ ਬਣੇ ਰਹੋ ਜੀ, ਡਿਜ਼ਾਈਨ ਬਹੁਤ ਸੋਹਣੇ ਨੇ ਸਾਰੇ। ਆਹ ਆਪਣੇ ਕੋਲ ਇਸ ਦੇ ਵਿੱਚ ਹੀ ਨਾ ਸਕਾਈ ਬਲੂ ਕਲਰ ਆ ਗਿਆ ਜੀ, ਸਕਾਈ ਬਲੂ ਕਲਰ ਆ ਗਿਆ ਜੀ, ਬਹੁਤ ਸੋਹਣਾ ਕਲਰ ਹੈ। ਆ ਗਈ ਜੀ ਸ਼ਰਟ ਤੇ ਆ ਰਹੂਗੀ ਇਸ ਦੀ ਬਾਟਮ, ਕੱਟ ਪ੍ਰੋਪਰ ਰਹੂਗੀ ਜੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਇਹ ਨਾ ਲਵੈਂਡਰ ਕਲਰ ਹੈ ਜੀ, ਲਾਈਟ ਜਿਹਾ ਲਵੈਂਡਰ, ਲਾਈਟ ਜਿਹਾ ਜਾਮਨੀ ਕਲਰ ਹੈ। ਬਲੈਕ ਗਰਾਊਂਡ ਹੈ ਜੀ ਇਸ ਦੀ, ਗਰਾਊਂਡ ਬਲੈਕ ਹੈ ਜੀ। ਤੇ ਆਹ ਫਲਾਰ ਨੇ ਜਿਹੜੇ ਲਾਈਟ ਲਵੈਂਡਰ ਇਸ ਕਲਰ ਦੇ ਬਣੇ ਹੋਏ, ਸ਼ੈਡੋ ਪ੍ਰਿੰਟ ਦੀ ਬਾਟਮ ਰਹਿੰਦੀ ਹੈ ਇਹਦੇ ਵਿੱਚ ਪ੍ਰਿੰਸੈਸ ਦੇ ਵਿੱਚ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਚੁੱਕਿਆ ਇਸ ਗੱਲ ਦਾ। ਤਾਂ ਪ੍ਰਾਈਜ਼ ਰਹੂਗਾ ਜੀ 700 ਰੁਪਏ ਓਨਲੀ, ਸਿਰਫ 700। ਹਾਂਜੀ, ਅਗਲਾ ਆ ਗਿਆ ਜੀ ਇਸ ਦਾ ਪਿਸਤਾ ਗ੍ਰੀਨ ਕਲਰ, ਸੀ ਗ੍ਰੀਨ, ਬਾਟਮ ਰਹੂਗੀ ਜੀ ਆ ਇਸ ਦੀ।
ਔਰ ਆ ਆਊਗੀ ਜੀ ਇਸ ਦੀ ਸ਼ਰਟ। ਆਪਾਂ ਵੀਡੀਓ ਬਹੁਤ ਸਲੋ ਬਣਾ ਰਹੇ ਹਾਂ ਜੀ, ਤੁਹਾਨੂੰ ਬਹੁਤ ਟਾਈਮ ਦੇ ਰਹੇ ਹਾਂ ਆਪਾਂ ਸਕਰੀਨਸ਼ਾਟ ਲੈਣ ਦਾ, ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਅੱਜ ਦੀ ਵੀਡੀਓ ਦੇ ਸਾਰੇ ਇੱਕ ਪ੍ਰਾਈਸ ਦੇ ਸੂਟ ਨੇ ਜੀ, ਵਿਦਆਊਟ ਦੁਪੱਟਾ ਨੇ। ਇੱਕ ਆਹ ਕਲਰ ਆਊਗਾ ਜੀ ਇਸਦਾ, ਇਹ ਲਾਈਟ ਜਿਹਾ ਫਰੋਜੀ ਕਲਰ ਹੈ ਜੀ, ਲਾਈਟ ਜਿਹਾ ਕਲਰ ਹੈ। ਇਸ ਦਾ ਤੀਜਾ ਕਲਰ ਸੀ, ਤਿੰਨ ਕਲਰ ਆ ਗਏ ਜੀ ਇਸ ਦੇ ਵਿੱਚ, ਇੱਕ ਸੀ ਗ੍ਰੀਨ, ਇੱਕ ਲਾਈਟ ਪਰਪਲ ਤੇ ਇੱਕ ਕੀ ਹੈ ਲਾਈਟ ਫਰੋਜੀ ਜਿਹਾ ਆ ਗਿਆ। ਆ ਡਾਰਕ ਜਾਮਨੀ ਜਿਹਾ ਆ ਗਿਆ ਜੀ ਕਲਰ ਆਪਣੇ ਕੋਲੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਸ ਦੀ। ਹਾਂਜੀ, ਦੇਖੋ ਕਿੰਨਾ ਸੋਹਣਾ ਪੱਤੀਆਂ ਦਾ ਪ੍ਰਿੰਟ ਹੈ ਜੀ, ਓਨਲੀ ਪੱਤੀਆਂ ਦਾ। ਕੱਟ ਪ੍ਰੋਪਰ ਰਹੂਗੀ ਜੀ। ਸ਼ੈਡੋ ਪ੍ਰਿੰਟ ਦੀ ਬਾਟਮ ਹੈਗੀ, ਇਸ ਦੇ ਵਿੱਚ ਲਾਈਨਿੰਗ ਨਹੀਂ ਲੱਗਦੀ ਜੀ। ਪ੍ਰਾਈਸ ਰਹੂਗਾ 700 ਰੁਪਏ। ਆ ਇਸ ਦਾ ਪਹਿਲਾ ਕਲਰ ਆ ਗਿਆ ਜੀ, ਇਸ ਦਾ ਚਾਰਟ ਹੈ ਜਿਹੜਾ ਡਾਰਕ ਹੀ ਹੈ। ਅਗਲਾ ਆ ਜਾਊਗਾ ਜੀ ਇਸ ਦੇ ਵਿੱਚ ਬਲੈਕ। ਅਗਲਾ ਕਲਰ ਇਸ ਡਿਜ਼ਾਈਨ ਦੇ ਵਿੱਚ ਬਲੈਕ ਆ ਗਿਆ ਜੀ। ਅੱਜ ਆਪਾਂ ਤੁਹਾਨੂੰ ਸਾਰੇ ਸੂਟ ਨੇ ਜਿਹੜੇ ਉਹ ਖੋਲ ਕੇ ਦਿਖਾਤੇ, ਹਰ ਇੱਕ ਕਲਰ ਹੀ ਖੋਲ ਕੇ ਦਿਖਾਤਾ ਜੀ ਆਪਾਂ। ਪ੍ਰਿੰਸੈਸ ਦੇ ਤਾਂ ਲਗਭਗ ਆਪਾਂ ਦਿਖਾਈ ਦਿੰਨੇ ਆ ਖੋਲ ਕੇ। ਆ ਬਲੈਕ ਕਲਰ ਹੈ ਜੀ। ਬਲੈਕ ਵੀ ਮਤਲਬ ਕਿ ਇਹ ਜੈਡ ਬਲੈਕ ਨਹੀਂ ਹੈਗਾ ਗਾ, ਥੋੜਾ ਜਿਹਾ ਐਵੇਂ ਲੱਗਦਾ ਜੀ ਕਿ ਜਿਵੇਂ ਕਾਰਬਨ ਜਾਂ ਗ੍ਰੇ ਹੁੰਦਾ ਨਾ, ਉਹਦੇ ਵਾਂਗੂ ਬਲੈਕ ਕਲਰ ਹੈ ਜੀ। ਔਰ ਤੀਸਰਾ ਕਲਰ ਆ ਗਿਆ ਜੀ ਇਸ ਦੇ ਵਿੱਚ ਗ੍ਰੀਨ, ਗ੍ਰੀਨ ਕਲਰ ਆ ਗਿਆ ਜੀ ਤੀਸਰਾ। ਤੀਸਰਾ ਕਲਰ ਆ ਗਿਆ ਜੀ ਗ੍ਰੀਨ। ਤੀਸਰਾ ਕਲਰ ਆ ਗਿਆ ਜੀ ਇਸ ਦੇ ਵਿੱਚ ਗ੍ਰੀਨ। ਪ੍ਰਾਈਸ ਰਹੂਗਾ ਜੀ 700 ਰੁਪਏ ਓਨਲੀ। ਅਗਲਾ ਡਿਜ਼ਾਈਨ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ। ਆਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ।
ਨਹੀਂ, ਕਲਰ ਨਹੀਂ ਰਿਹਾ ਪੁੱਤ, ਉਹਦੇ ਨਾਲ ਕੱਟਤੀਆਂ ਸ਼ਰਟਾਂ, ਕਿਸੇ ਦਾ ਆਰਡਰ ਸੀਗਾ ਤਾਂ ਕਰਕੇ। ਹਾਂਜੀ, ਅਗਲਾ ਆ ਗਿਆ ਜੀ ਆਪਣੇ ਕੋਲੇ ਜਾਮਨੀ ਪਿੰਕ ਜਿਹਾ, ਜਾਮਨੀ ਪਿੰਕ ਕਲਰ ਹੈ। ਸ਼ਰਟ ਦੇਖੋ ਕਿੰਨੀ ਸੋਹਣੀ ਹੈ, ਬਹੁਤ ਸੋਹਣਾ ਡਿਜ਼ਾਈਨ ਹੈ। ਕਲੀਅਰ ਆ ਰਿਹਾ ਵਨੀਤ ਕਲਰ? ਹਾਂਜੀ, ਕਲਰ ਲਗਭਗ ਕਲੀਅਰ ਹੈ ਜੀ। ਹਾਂਜੀ, ਅਗਲਾ ਕਲਰ ਆ ਗਿਆ ਜੀ ਇਸ ਦਾ ਆਹ ਮਹਿੰਦੀ ਜਿਹਾ ਕਲਰ ਆ ਗਿਆ ਆਹ। ਦੇਖੋ ਜੀ, ਆਹ ਆਊਗੀ ਸ਼ਰਟ ਇਸਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ ਇਸ ਦਾ। ਕੱਪੜਾ ਵੀ ਬਹੁਤ ਕੰਫਰਟੇਬਲ ਹੈ, ਸੁਪੀਰੀਅਰ ਬੇਸ ਹੈ ਜੀ। ਪ੍ਰਾਈਜ਼ ਰਹੂਗਾ 700 ਰੁਪਏ। ਮਹਿੰਦੀ ਕਲਰ ਸੀਗਾ ਜੀ ਇਹ ਇਸ ਦੇ ਵਿੱਚ। ਅਗਲਾ ਆ ਗਿਆ ਜੀ ਇਸ ਦਾ ਫਰੋਜੀ ਕਲਰ। ਇਸ ਦਾ ਚਾਰਟ ਲਗਭਗ ਡਾਰਕ ਹੈ ਜੀ, ਲਗਭਗ ਡਾਰਕ ਚਾਰਟ ਹੈਗਾ ਜੀ ਇਸ ਦਾ। ਫਰੋਜੀ ਕਲਰ, ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ ਹੈ। ਪ੍ਰਾਈਸ 700 ਰੁਪਏ ਜੀ, ਸਿਰਫ 700 ਰੁਪਏ ਦੇ ਵਿੱਚ ਤੁਹਾਨੂੰ ਆਹ ਵੈਰਾਈਟੀ ਮਿਲੂ ਜੀ ਆਪਣੇ ਕੋਲ। ਅਗਲਾ ਆਪਣੇ ਕੋਲੇ ਡਿਜ਼ਾਈਨ ਆ ਗਿਆ ਜੀ ਆ, ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈ, ਡਾਰਕ ਨਹੀਂ ਹੈਗਾ ਇਹ, ਲਾਈਟ ਕਲਰ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਮੈਨੂੰ ਬਹੁਤ ਪਿਆਰੀ ਲੱਗ ਰਹੀ ਹੈ ਆਹ ਡਿਜ਼ਾਈਨਿੰਗ। ਪ੍ਰਾਈਸ 700 ਰਹੂਗਾ ਜੀ। ਕਿੰਨਾ ਸੋਹਣਾ ਡਿਜ਼ਾਈਨ। ਹਾਂਜੀ, ਅਗਲਾ ਕਲਰ ਆਊਗਾ ਜੀ ਮਾਸਟਰਡ ਕਲਰ, ਮਾਸਟਰਡ ਟੋਨ ਦੇ ਵਿੱਚ ਹੈ ਜੀ ਇਹ, ਬਰਾਊਨ ਜਾਂ ਮਾਸਟਰਡ ਹੈ, ਬਰਾਊਨ ਜੀ ਟੋਨ ਦੇ ਵਿੱਚ ਮਾਸਟਰਡ ਕਲਰ ਹੈ ਜੀ ਇਹ। ਆ ਰਹੂਗੀ ਜਿਸ ਦੀ ਸ਼ਰਟ, ਆ ਰਹੂਗੀ ਜਿਸ ਦੀ ਸ਼ਰਟ। ਪ੍ਰਾਈਸ ਰਹੂਗਾ ਸਿਰਫ 700 ਰੁਪਏ, ਓਨਲੀ 700 ਰੁਪਏ।
ਪਿੰਕ ਜਾਮਣੀ 'ਚ ਆ ਗਿਆ ਜੀ, ਸੋਹਣਾ ਜਿਹਾ ਜਾਮਣੀ ਕਲਰ ਹੈ, ਪਿੰਕ ਬਹੁਤ ਪਿਆਰਾ ਕਲਰ ਹੈ ਜੀ। ਹਾਂਜੀ, ਆ ਆਪਣਾ ਸੀਗਾ ਇਸ ਵੀਡੀਓ ਦਾ ਲਾਸਟ ਕਲਰ ਜੀ। ਪ੍ਰਾਈਸ ਰਹੂਗਾ 700 ਰੁਪਏ ਓਨਲੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੰਨਾ ਦੱਬ ਕੇ ਸਬਸਕ੍ਰਾਈਬ ਕਰੋ ਜੀ ਕਿ ਸ਼ੇਅਰ ਕਰੋ, ਹਨਾ? ਸਬਸਕ੍ਰਾਈਬ ਕਰੋ ਖੁਦ, ਸ਼ੇਅਰ ਕਰੋ ਅੱਗੇ ਆਪਣੇ ਰਿਲੇਟਿਵਸ ਦੇ ਵਿੱਚ, ਤਾਂ ਕਿ ਉਹਨਾਂ ਕੋਲੇ ਵਧੀਆ ਵੈਰਾਈਟੀ ਹੈ ਜਿਹੜੀ ਘੱਟ ਪ੍ਰਾਈਸ ਦੇ ਵਿੱਚ ਪਹੁੰਚ ਸਕੇ। ਹਾਂਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।